ਅਮਰੀਕ, ਮੈਂ ਦੱਸਣਾ ਤੇ ਨਹੀਂ ਵੀ ਗੱਲ ਕਿਹਨੇ ਕੀਤੀ, ਪਰ ਦੁਨੀਆ ਤੈਨੂੰ ਇੰਨਾ ਪਿਆਰ ਕਰਦੀ ਹੈ। ਇੱਕ ਬਹੁਤ ਵੱਡਾ ਖੇਡ ਪ੍ਰਮੋਟਰ ਮੇਰੇ ਨਾਲ ਗੱਲ ਕਰ ਰਿਹਾ ਸੀਗਾ, ਕਹਿੰਦਾ ਯਾਰ ਵੀ ਆਪਾਂ ਅਮਰੀਕ ਲਈ ਇਹ ਸੋਚ ਸੋਚਣੀ ਹੈ। ਮੈਂ ਸੋਚਿਆ ਹੋਇਆ ਹੈ ਵੀ ਜੇ ਕਿਤੇ ਅਮਰੀਕ ਜਿਹੜਾ ਤੁਰਨ ਲੱਗ ਜਾਵੇ ਨਾ, ਮੇਰਾ ਜਿੰਨਾ ਪੈਸਾ ਮਰਜ਼ੀ ਲੱਗ ਜੇ ਤੇ ਮੇਰੀ ਜ਼ਿੰਦਗੀ ਸਫਲ ਹੋ ਜੂਗੀ। ਇੰਨਾ ਪਿਆਰ ਤੈਨੂੰ ਕਰਦੀ ਹੈ ਇੱਕ ਦੁਨੀਆ। ਇੱਕ ਵਾਰੀ ਅਮਰੀਕ ਖੋਸੇ ਕੋਟਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਸੱਚੇ ਪਾਤਸ਼ਾਹ ਮਿਹਰ ਕਰੂਗਾ, ਉਹਦੇ ਘਰ ਦੇਰ ਹੈ, ਉਹਦੇ ਘਰ ਨੇਰ ਨਹੀਂ। ਇਹ ਵੀ ਦਿਨ ਆਊਗਾ, ਅੱਜ ਗੱਲ ਯਾਦ ਰੱਖੀ, ਸੱਚੇ ਪਾਤਸ਼ਾਹ ਮਿਹਰ ਕਰੂਗਾ, ਸੱਚੇ ਪਾਤਸ਼ਾਹ ਮਿਹਰ ਕਰੂਗਾ।
ਲੈ ਵੀ ਅਮਰੀਕ, ਜੋ ਮੈਂ ਅੱਜ ਰੁਪਿੰਦਰ ਬਾਈ ਦੇ ਮੁੱਖ ਚੋਂ ਗੱਲ ਸੁਣੀ ਨਾ, ਤੇਰੇ ਲਈ ਅਸੀਂ ਅਰਦਾਸ ਕਰਦੇ ਆਂ, ਜੋ ਬਾਈ ਨੇ ਕਹੀ ਆ ਗੱਲ ਉਹ ਛੇਤੀ। ਤੇ ਉਹ ਗੱਲ ਕਿਹਨੇ ਕਹੀ ਐ? ਉਹ ਗੱਲ ਕਹੀ ਮੋਹਨਵੀਰ ਬੱਲ ਨੇ। ਇੱਕ ਵਾਰੀ ਮੋਹਨਵੀਰ ਬੱਲ ਦੇ ਨਾਂ ਤੇ ਤਾੜੀਆਂ ਮਾਰ ਦਈਏ। ਲੈ ਵੀ ਮੋਹਨਵੀਰ ਬੱਲ ਤੈਨੂੰ ਦਿਲ ਤੋਂ ਪਿਆਰ ਕਰਦਾ ਅਮਰੀਕ, ਅਸੀਂ ਅਰਦਾਸ ਕਰਦੇ ਆਂ ਜੋ ਮੋਹਨਵੀਰ ਬੱਲ ਨੇ ਸੋਚਿਆ ਤੇ ਉਹ ਗੁਰੂ ਮਹਾਰਾਜ ਪੂਰਾ ਕਰ ਦੇਣਾ। ਇਹ ਸਾਡੀ ਸਾਰੀ ਸੰਗਤ ਦੀ ਅਰਦਾਸ ਹੈ। ਇੱਕ ਵਾਰੀ ਖੋਸਿਆਂ ਵਾਲੇ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।